ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Guru Harkirpa dairy farming ਤੇ। ਅੱਜ ਤੁਹਾਨੂੰ ਇੱਕ ਦਿਨ ਦੀ ਵੱਛੀ ਤੋਂ ਲੈ ਕੇ ਤੇ ਉਹਦੇ ਸੂਣ ਤੱਕ ਦਾ ਖਰਚਾ ਦੱਸਾਂਗੇ ਜੀ, ਵੀ ਕਿੰਨੇ ਪੈਸਿਆਂ 'ਚ ਇੱਕ ਵਹਿੜ ਤਿਆਰ ਹੁੰਦੀ ਹੈ ਸੂਣ ਤੱਕ। ਚੰਗੀ ਵਹਿੜ ਤਿਆਰ ਹੁੰਦੀ ਹੈ, ਪੂਰੀ ਚੰਗੀ ਵਹਿੜ ਦਾ ਖਰਚਾ ਦੱਸਾਂਗੇ ਜੀ। ਮੰਨ ਲਓ ਜਿਹੜੀ 30, 35, 40 ਕਿਲੋ ਦੁੱਧ ਪਹਿਲੇ ਸੂਏ ਦੇਊਗੀ, ਉਹ ਵਹਿੜ ਦਾ ਖਰਚਾ ਤੁਹਾਨੂੰ ਦੱਸਾਂਗੇ। ਚੰਗੀ ਮਾਂ ਦੀ ਧੀ ਜਿਹੜੀ ਆਪਾਂ ਤਿਆਰ ਕਰਦੇ ਹਾਂ ਖੁੱਲ੍ਹੇ ਖਰਚੇ ਤੇ, ਉਹ ਵਹਿੜ ਦੱਸਾਂਗੇ ਜੀ ਤੁਹਾਨੂੰ। ਆ ਜਾ। ਪਹਿਲਾਂ ਆਪਾਂ ਦੁੱਧ ਤੇ ਗੱਲ ਕਰਾਂਗੇ ਜੀ। ਇੱਕ ਦਿਨ 'ਚ ਆਪਾਂ 4 ਕਿਲੋ ਦੁੱਧ ਪਿਆਉਣੇ ਆ ਜੀ ਵੱਛੀ ਨੂੰ, ਛੋਟੀ ਨੂੰ। 4 ਗੁਣਾ 30, ਨਹੀਂ, 4 ਗੁਣਾ 40, 40 ਰੁਪਈਏ ਦੁੱਧ ਹੈ ਜੀ, 160 ਰੁਪਈਏ ਹੋ ਗਏ। ਠੀਕ ਹੈ, ਮਹੀਨੇ ਵਿੱਚ 4800 ਰੁਪਈਏ ਦਾ ਦੁੱਧ ਹੋ ਗਿਆ ਜੀ ਇਹ। ਠੀਕ ਹੈ, ਇਹ 3 ਮਹੀਨੇ ਤਾਂ ਆਪਾਂ ਘੱਟੋ ਘੱਟ ਦੁੱਧ ਪਿਆਵਾਂਗੇ। 4800 ਗੁਣਾ 3, 14,400 ਰੁਪਈਏ ਦਾ ਦੁੱਧ ਹੋ ਗਿਆ ਜੀ ਇਹ। ਠੀਕ ਹੈ, ਉਸ ਤੋਂ ਬਾਅਦ ਆਪਾਂ ਕਾਫ ਸਟਾਰਟਰ ਫੀਡ 15 ਦਿਨਾਂ ਦੀ ਵੱਛੀ ਤੋਂ ਆਪਾਂ ਸ਼ੁਰੂ ਕਰ ਦੇਣੀ ਹੈ ਜੀ। 4 ਮਹੀਨੇ ਤੱਕ ਫੀਡ ਪਾਉਣੀ ਹੈ। ਮੰਨ ਕੇ ਚੱਲੋ ਇੱਕ ਮਹੀਨੇ ਦੇ 3 ਗੱਟੇ ਆਰਾਮ ਨਾਲ ਵੱਛੀ ਖਾਂਦੀ ਹੈ ਜੀ, ਇੱਕ ਮਹੀਨੇ ਦੇ 3 ਆਪਾਂ ਐਵਰੇਜ ਲਾਵਾਂਗੇ। ਪਹਿਲਾਂ ਸ਼ੁਰੂ 'ਚ ਘੱਟ ਵੀ ਖਾਊਗੀ, ਬਾਅਦ 'ਚ ਜ਼ਿਆਦਾ ਵੀ ਖਾਊਗੀ। ਠੀਕ ਹੈ, ਇੱਕ ਮਹੀਨੇ ਦੇ 3 ਗੱਟੇ ਤਾਂ 4 ਮਹੀਨਿਆਂ ਦੇ 12 ਗੱਟੇ ਹੋ ਗਏ ਜੀ ਇਹ। 3 ਗੁਣਾ 4 12, ਇਹ ਕੋਈ 1170 ਕੁ ਰੁਪਈਆਂ ਦਾ ਗੱਟਾ ਆਉਂਦਾ ਜੀ ਇੱਕ। ਠੀਕ ਹੈ, ਇਹ 14,040 ਰੁਪਈਏ ਬਣ ਜਾਣੇ ਆ ਜੀ ਇਹਦੇ। ਸਾਰਾ ਖਰਚਾ ਬਾਅਦ 'ਚ ਆਪਾਂ ਜੋੜਾਂਗੇ ਜੀ। ਉਸ ਤੋਂ ਬਾਅਦ 4 ਮਹੀਨੇ ਦੀ ਵੱਛੀ ਜਦੋਂ ਹੋ ਜਾਂਦੀ ਹੈ ਜੀ, 4 ਟੂ 9 ਮੰਥ, 4 ਤੋਂ 9 ਮਹੀਨਿਆਂ ਤੱਕ ਜਿਹੜੀ ਆਪਾਂ ਪਾਵਾਂਗੇ ਇਹਨੂੰ ਕਾਫ ਗਰੋਵਰ ਜੀ। ਠੀਕ ਹੈ, ਇਹ 10 ਗੱਟੇ ਮਿਨੀਮਮ ਖਾ ਜੂਗੀ ਜੀ 5 ਮਹੀਨਿਆਂ 'ਚ। ਠੀਕ ਹੈ, 2 ਗੱਟਿਆਂ ਨੂੰ ਆ ਹੀ ਜਾਣਾ ਜੀ ਖਰਚਾ। ਠੀਕ ਹੈ, ਇਹਦੇ 'ਚ ਤੁਸੀਂ 17,200 ਦੀ ਫੀਡ ਬਣੂਗੀ, 1720 ਕੁ ਰੁਪਏ ਦਾ ਗੱਟਾ ਇਹ। 17,200 ਦੀ 10 ਮਹੀਨਿਆਂ ਤੱਕ, ਸੌਰੀ 6 ਮਹੀਨਿਆਂ 'ਚ ਇਹ ਖਾਊਗੀ ਜੀ, 10 ਮਹੀਨਿਆਂ ਤੱਕ ਆਪਾਂ ਇਹ ਪਾਉਣੀ ਆ। ਠੀਕ ਹੈ, 4 ਟੂ 10 ਮੰਥ 17,200, 17,200 ਦੀ ਇਹ ਕਾਫ ਗਰੋਵਰ ਫੀਡ ਖਾ ਜੂਗੀ ਜੀ। ਉਹ ਤੋਂ ਬਾਅਦ ਜੇ ਵਜਨ ਘੱਟ ਆ ਜੀ ਤਾਂ ਡੇਅਰੀ ਪ੍ਰੋਟੀਨ ਪਾਉਣਾ ਪੈਣਾ ਆਪਾਂ ਨੂੰ ਇੱਥੇ, AI ਕਰਵਾਉਣ ਨੂੰ ਆਪਾਂ ਤਿਆਰ ਕਰਨਾ ਪਸ਼ੂ ਨੂੰ। ਡੇਅਰੀ ਪ੍ਰੋਟੀਨ ਦੇ 2 ਗੱਟੇ ਮੰਨ ਕੇ ਚੱਲੋ ਤੁਸੀਂ, 2200 ਰੁਪਏ ਦਾ ਗੱਟਾ ਗੁਣਾ 2, 4400 ਰੁਪਈਆ ਇਹ ਹੋ ਗਿਆ ਜੀ।
ਉਦੋਂ ਬਾਅਦ ਸਾਈਲੇਜ 4 ਮਹੀਨਿਆਂ ਦੀ ਵੱਛੀ ਤੋਂ ਲੈ ਕੇ ਜਿਹੜਾ 10 ਕਿਲੋ ਦੀ ਐਵਰੇਜ ਲਾਵਾਂਗੇ ਆਪਾਂ ਡੇਲੀ, ਠੀਕ ਹੈ। 9600 ਰੁਪਈਆ ਬਣਦਾ ਜੀ ਚਾਰ ਦਾ, 9600 ਰੁਪਈਆ ਸਾਈਲੇਜ। 1 ਸਾਲ ਦੀ ਵੱਛੀ ਤੱਕ 9600 ਰੁਪਏ ਦਾ ਸਾਈਲੇਜ ਖਾਊਗੀ 8 ਮਹੀਨਿਆਂ 'ਚ, ਠੀਕ ਹੈ। ਇਹ ਵੀ ਵਿੱਚੇ ਖਰਚੇ ਦੇ ਵਿੱਚ ਗਿਣਿਆ ਜਾਊਗਾ ਜੀ। ਉਦੋਂ ਬਾਅਦ ਸੈਕਸਡ ਸੀਮਨ ਲਵਾਉਣੇ ਆ, AI ਕਰਵਾਉਣੀ ਹੈ, ਚਲੋ ਉਹ ਬਾਅਦ ਦੀ ਗੱਲ ਆ ਜੀ। AI ਆਪਾਂ ਕੋਈ ਖਰਚਾ ਨਹੀਂ, ਇੱਥੇ ਪਸ਼ੂ ਰਿਪੀਟ ਵੀ ਕਰ ਜਾਂਦਾ, ਇਹਨੂੰ ਆਪਾਂ ਪਾਸੇ ਰੱਖਾਂਗੇ AI ਵਾਲੇ ਸਿਸਟਮ ਨੂੰ। ਜਦੋਂ ਪਸ਼ੂ ਗੱਭਣ ਹੋ ਜਾਂਦਾ ਜੀ, ਪਸ਼ੂ ਗੱਭਣ ਹੋ ਗਿਆ ਤਾਂ ਡਰਾਈ ਫੀਡ ਸ਼ੁਰੂ ਕਰੋਗੇ ਤੁਸੀਂ। ਪੂਰਾ ਚੰਗਾ ਪਸ਼ੂ ਪਾਲਣਾ ਤਾਂ ਫੇਰ ਆਪਾਂ ਇਹ ਗੱਲ ਕਰ ਰਹੇ ਹਾਂ ਜੀ, ਮੰਨ ਲਓ ਵੀ ਪੂਰਾ ਵਧੀਆ ਪਸ਼ੂ ਪਾਲਣਾ ਇੱਥੇ। ਡਰਾਈ ਫੀਡ 'ਚ ਘੱਟੋ ਘੱਟ 10 ਗੱਟੇ ਪਸ਼ੂ ਖਾ ਜਾਊਗਾ ਉਦੋਂ ਤੱਕ। 1520 ਰੁਪਏ ਦਾ ਗੱਟਾ, 15,200 ਰੁਪਏ ਦੀ ਫੀਡ ਖਾ ਜਾਊਗਾ ਜੀ ਇਹ। ਇੱਥੇ ਸਾਈਲੇਜ ਡੇਲੀ ਦਾ 15 ਕਿਲੋ ਖਾਣਾ ਜੀ ਪਸ਼ੂ ਨੇ, ਠੀਕ ਹੈ। ਤਾਂ ਤੁਸੀਂ ਮੰਨ ਕੇ ਚੱਲੋ ਵੀ 450 ਗੁਣਾ 4, 1800, 1800 ਰੁਪਏ ਦਾ ਮਹੀਨੇ ਦਾ ਸਾਈਲੇਜ ਖਾਊਗਾ ਜੀ। 450 ਦਾ, 4.5 ਕੁਆਂਟਲ ਹੋ ਗਿਆ। ਕਹਿਣ ਦਾ ਮਤਲਬ ਹੈ ਮਹੀਨੇ ਦਾ 15 ਕਿਲੋ ਲਾਵਾਂਗੇ ਤਾਂ ਆਪਾਂ, ਅਤੇ 4 ਨਾਲ ਉਹਨੂੰ ਗੁਣਾ ਕਰਾਂਗੇ, 4 ਤੋਂ 5 ਕੁ ਰੁਪਏ ਦੇ ਕਰੀਬ ਹੀ ਪੈਣਾ ਜੀ ਆਪਾਂ ਨੂੰ ਸਾਈਲੇਜ। ਘੱਟ ਵੀ ਪੈ ਜਾਂਦਾ ਅਤੇ 5 ਰੁਪਈਏ ਵੀ ਪੈ ਜਾਂਦਾ, ਐਵਰੇਜ ਹੀ ਰੱਖਾਂਗੇ ਆਪਾਂ। 1800 ਗੁਣਾ 9, 9 ਮਹੀਨੇ ਸੂਣ 'ਚ ਹੁੰਦੇ ਆ ਜੀ, 16,200, 16,200 ਦਾ ਚਾਰ ਖਾ ਜੂਗਾ ਪਸ਼ੂ ਸਾਈਲੇਜ, ਠੀਕ ਹੈ। ਇੱਕ ਗੱਟਾ ਫਿਰ ਆਪਾਂ ਟ੍ਰਾਂਜੈਕਸ਼ਨ the and 'ਤੇ ਪਾਉਣਾ ਜੀ, 2100 ਰੁਪਏ ਦਾ ਗੱਟਾ ਇਹ ਆ, ਇਹਦਾ ਇੱਕ ਹੀ ਪਾਉਣਾ ਜੀ ਆਪਾਂ। ਉਸ ਤੋਂ ਬਾਅਦ 7000 ਰੁਪਏ ਦਾ ਤੁਸੀਂ ਖਰਚਾ ਰੱਖ ਲਓ ਵੀ ਮਿਨਰਲ ਮਿਕਸਚਰ, 10,000 ਰੁਪਏ ਖਰਚਾ ਰੱਖੋ ਜੀ। ਮਿਨਰਲ ਮਿਕਸਚਰ ਵੀ ਹੈ, AI ਵੀ ਆ ਜਾਣੀ ਹੈ, ਠੀਕ ਹੈ। ਅਤੇ ਵਿਟਾਮਿਨ ਵੀ ਤੁਸੀਂ ਦੇਣੇ ਆ 2 ਕੁ ਲੀਟਰ, ਜੇ ਤੁਸੀਂ ਵਿਟਾਮਿਨ ਲੀਟਰ ਪਾਉਣੇ ਆ ਤਾਂ ਤੁਸੀਂ ਉਹ ਵੀ ਤੁਹਾਨੂੰ ਪਤਾ 1000 1500 ਰੁਪਈਏ ਦਾ ਆਊਗਾ। ਮਿਨਰਲ ਮਿਕਸਚਰ ਵੀ ਤੁਹਾਨੂੰ ਪਾਉਣਾ ਪੈਣਾ। AI ਸਣੇ 10,000 ਰੁਪਈਆ ਮੰਨ ਕੇ ਚੱਲੋ ਜੇ ਪਸ਼ੂ ਰਿਪੀਟ ਨਹੀਂ ਕਰ ਰਿਹਾ, ਠੀਕ ਹੈ। ਹੁਣ ਆਪਾਂ ਇਹ ਸਾਰਾ ਮਿਲਾਵਾਂਗੇ ਜੀ। 4800, ਕੈਲਕੂਲੇਟਰ ਹੈ ਨਹੀਂ?
ਇੱਕ ਚੱਲ ਪਈ।
ਹੁਣ ਸਾਰਾ ਜੋੜ ਕਰਾਂਗੇ ਜੀ। 4800 ਦਾ ਦੁੱਧ ਹੋ ਗਿਆ, 14,400 ਦੀ ਫੀਡ ਹੋ ਗਈ, ਕਾਫ ਸਟਾਰਟਰ, ਠੀਕ ਹੈ। 14 ਨਹੀਂ, ਸੋਰੀ, 14,400 ਦਾ ਦੁੱਧ ਹੋ ਗਿਆ ਜੀ।
14,400, ਸੋਰੀ, 14,400 ਦਾ ਦੁੱਧ ਹੋ ਗਿਆ ਜੀ। 14,040 ਰੁਪਏ ਦੀ ਫੀਡ ਹੋ ਗਈ। ਉਸ ਤੋਂ ਬਾਅਦ 17,200 ਦੀ ਫੇਰ ਫੀਡ ਹੋ ਗਈ calf ਗਰੋਵਰ। ਡੈਰੀ ਪ੍ਰੋਟੀਨ ਹੋ ਗਿਆ 4400 ਦੇ ਦੋ ਗੱਟੇ। ਉਸ ਤੋਂ ਬਾਅਦ 9600 ਰੁਪਏ ਦਾ ਸਾਈਲੇਜ ਤੁਹਾਨੂੰ ਦੱਸਿਆ ਸੀਗਾ। AI ਨੂੰ ਆਪਾਂ ਛੱਡਤਾ ਸੀਗਾ ਜੀ, ਉਹ ਬਾਅਦ 'ਚ 10,000 ਰੁਪਈਆ ਜਿਹੜਾ ਖਰਚਾ ਆਪਾਂ ਇਹ ਲਾ ਲੈਂਦੇ ਹਾਂ। ਚਲੋ 10,000 ਰੁਪਈਆ ਜਿਹੜਾ AI 'ਤੇ ਸਾਰਾ ਕੁਛ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਪਾਉਣਾ, ਆਹ ਮਿਨਰਲ ਮਿਕਸਚਰ ਅਤੇ ਵਿਟਾਮਿਨ ਦੇਣੇ ਆ ਪਸ਼ੂ ਨੂੰ। 15,200 ਰੁਪਈਆ ਇਹ ਹੋ ਗਿਆ ਡੇਅਰੀ ਉਹ ਡਰਾਈ ਫੀਡ ਦਾ ਜੀ। ਫਿਰ ਸਾਈਲੇਜ ਜਿਹੜਾ ਸੂਣ ਤੋਂ AI ਤੋਂ ਸੂਣ ਤੱਕ ਪਸ਼ੂ ਨੂੰ ਤੁਸੀਂ ਪਾਉਣਾ 16,200 ਦਾ। ਇੱਕ ਗੱਟਾ ਟ੍ਰਾਂਜੈਕਸ਼ਨ ਦਾ ਜੀ ਇਹ 'ਚ। ਸਾਰਾ 1,03,140 ਰੁਪਏ ਇੱਥੋਂ ਤੱਕ ਪਸ਼ੂ ਤੁਹਾਨੂੰ ਤਿਆਰ ਹੁੰਦਾ ਜੀ ਸੂਣ ਤੱਕ। 1,03,000 ਟੋਟਲ ਹੋ ਗਿਆ।